ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਾਹਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਮੁੱਦਕੀ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ। ਇੱਕ ਸੂਇਆ ਸਵਾਇਆ ਨਗ ਬਿਲਕੁਲ ਛੋਟੇ ਭਾਅ ਦਾ ਹੈ, ਗਰਮੀਆਂ ਦਾ ਤੋਹਫਾ ਹੀ ਆ। ਦੋ ਨੰਬਰ ਵੱਛੀ ਆ ਫੁੱਲ ਜਾਤ ਬਰੀਡ ਵਾਲੀ ਤੇ ਇੱਕ ਸੂਈ ਸਵਾਈ ਗਾਂ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਵੀਰ, ਪਿੰਡ ਮਾਹਲਾ ਕਲਾਂ ਬਾਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਸੀ ਦੋ ਨੱਬੇ ਤੀਹ ਦੋ ਇਕਿਆਸੀ।
ਠੀਕ ਹੈ ਵੀਰੇ, ਤਿੰਨ ਨਗ ਆ ਜੀ।
ਹਾਂ, ਤਿੰਨ ਆ ਬਾਈ।
ਇੱਕ ਨੰਬਰ ਸੂਈ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹ ਜੀ ਸੁਬਾਹ ਹੀ ਸੂਈ ਹੈ ਜੀ।
ਬੱਚਾ ਕੀ ਹੈ ਜੀ?
ਬੱਚਾ ਵੱਛੀ ਮਗਰੀ।
ਵੱਛੀ ਚੰਗੀ ਹੈ ਜੀ ਮਗਰ।
ਹਾਂ, ਬੱਚੀ ਚੰਗੀ।
ਠੀਕ ਹੈ, ਜੇਰ ਦੀ ਸਾਫ ਹੈ ਜੀ?
ਹਾਂ, ਵੀਡੀਓ ਹੈਗੀ ਆਪਣੇ ਕੋਲ।
ਠੀਕ ਹੈ, ਕਿੰਨਾ ਕੱਢਿਆ ਬੋਲਾ ਵੀਰੇ?
ਬੋਲਾ ਤਿੰਨ ਕਿਲੋ ਚੋਇਆ ਜੀ ਸਾਰਾ।
ਥਣਾਂ ਦੀ ਡਨ ਹੈ ਜੀ?
ਹਾਂ, ਓਕੇ ਹੈ ਜੀ। ਠੰਡੀ ਸੀਲ ਆ ਜੀ।
ਕਿੰਨਾ ਪਾਜੂ ਦੁੱਧ ਜੀ? ਕਿੰਨਾ ਦੁੱਧ ਪਾਜੂ?
ਦੁੱਧ ਦਸ ਤੋਂ ਬਾਰਾਂ ਲੀਟਰ ਤਾਂ ਦੇਣਾ ਚਾਹੀਦਾ ਜੀ।
ਠੀਕ ਹੈ, ਸਿੰਗਾ ਮਾਰਦੀ ਮੂਰਦੀ ਤਾਂ ਨਹੀਂ?
ਹੂੰ। ਨਾ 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 ਜੀ, ਠੰਡੀ ਸੀਲ ਆਈ ਬਹਿ ਜਾਓ ਜੀ।
ਚਾਹੇ ਕੋਈ ਝੂਟੀ ਜਾਵੇ ਜੀ।
ਝੂਟੀ ਜਾਵੇ ਕੋ ਕਰੀ ਜਾਵੇ, ਤਾਂ ਧਾਰਾਂ ਹੀ ਵਿਖਾ ਦਿੰਦੇ ਬਈ।
ਠੀਕ ਹੈ ਵੀਰੇ। ਧਾਰਾਂ ਮਾਰ ਕੇ ਵੀ ਦਿਖਾਈ ਦਿਓ। ਲਓ ਜੀ, ਕਰੋ ਚੈੱਕ। ਮਗਰਲਿਆਂ ਚ ਵੀ ਵੀਰੇ ਮਾਰਦੀ। ਓਕੇ ਵੀਰੇ, ਡਨ ਆ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਦੂਜਾ ਸੂਈ ਆ ਜੀ, ਮਾਰਨਿੰਗ ਸੂਈ ਆ।
ਹਾਂਜੀ। ਹੂੰ।
ਬੱਚਾ ਮਗਰ ਟੌਪ ਦੀ ਜਰਸੀ ਵੱਛੀ ਆ ਜੀ। ਇੱਕ ਨਗ ਨਾ ਇੱਕ ਨਗ ਤੁਹਾਨੂੰ ਮਿਲ ਜਾਣਾ ਫ੍ਰੀ। ਬਾਈ ਦੱਸਦਾ ਬਾਹਲਾ ਨਹੀਂ ਤਾਂ ਦਸ ਬਾਰਾਂ ਕਿਲੋ ਦਾ ਦੁੱਧ ਪਿਆ ਹੀ ਜਾਊਗੀ, ਇੰਨਾ ਕਹਿੰਦਾ ਵੀ ਕੀ ਹੈ ਜੀ।
ਦਸ ਕਿਲੋ ਮੰਨ ਲਵੇ ਅਗਲਾ ਜੀ। ਹੂੰ।
ਸਿੰਗਾ ਮਾਰਦੀ ਮੂਰਦੀ ਤਾਂ ਨਹੀਂ ਵੀਰੇ?
ਨਾ ਨਾ ਨਾ, ਠੰਡੀ ਸੀਲ ਆ ਜੀ।
ਠੀਕ ਹੈ ਜੀ। ਬਾਕੀ ਥਣਾਂ ਦੇ ਸਾਈਜ਼
ਨਿੱਕੀ ਜੀ ਆ ਜੀ, ਅਸਰਾਂ ਵੱਛੀਆਂ ਵਾਲਾ ਭਾਅ ਹੋਊਗਾ ਬਾਈ।
ਠੀਕ, ਜਿੱਡਾ ਆ ਕਰਦਾ ਓਡਾ ਕੁ ਭਾਅ ਹੋਣਾ ਕਿ ਉਦੋਂ ਛੋਟਾ ਹੀ ਹੋਊਗਾ।
ਜੇ ਹਾਂ, ਓਡਾ ਕੁ ਜਿੱਡਾ ਕੱਦ ਆ ਉਦੋਂ ਵੀ ਛੋਟਾ ਹੀ ਕਰ ਦਾਂਗੇ ਬਾਈ। ਅਸਰ ਜਿੰਨੇ ਦੀ ਅਸਰ ਵੱਛੀ ਦਿੰਦਾ ਅਗਲਾ, ਉਨੇ ਦੀ ਦੇ ਦੇਣੀ ਬਾਈ।
ਠੀਕ ਆ, ਉਹਨੇ ਦੀ ਦੇ ਦੇਣੀ ਆ।
ਹਾਂ।
ਜਾਇਜ਼ ਜੀ ਲੈਣ ਦੇਣ ਵਾਲੀ ਡਿਮਾਂਡ।
ਮੁੱਲ ਭਲਾ ਬਾਈ ਕੋਈ ਕਰਾਈ ਆ, ਛੱਬੀ ਹਜ਼ਾਰ ਰੁਪਏ ਦੀ ਦੇ ਦੇਣੀ ਬਾਈ ਆਪਾਂ।
ਠੀਕ ਹੈ ਜੀ।
ਬਾਅਦ ਦੀ ਨਿੱਕੀ ਨਿੱਕੀ ਜਿਹੜਾ ਕੋਈ ਦੀਂਦਾ ਹਨਾ ਉਹਦਾ ਵੇਖਣਾ ਆ ਕੇ ਅਗਲਾ ਕਹੀ ਜਾਵੇ ਬਾਈ ਇਹ ਨਿੱਕੀ ਆ, ਇਹ ਆਏ ਆ, ਲੱਸੀ ਆ, ਇਹ ਸਾਰਾ ਕੁਝ ਹੀ ਆ ਬਾਈ ਇਹ।
ਛੱਬੀ ਲੱਸੀ ਆਏ ਉਹ ਆ ਜਾਉ ਆ, ਤੇ ਭਾਅ ਵੀ ਛੋਟਾ ਜਿਹਾ ਬੱਚੀ ਦਾ ਹੀ ਆ।
ਤੇ ਭਾਅ ਵੀ ਵੱਛੀ ਦਾ, ਇੱਕ ਡੱਬੀ ਵੱਛੀ ਦਾ ਬਸ।
ਪੱਚੀ ਤੀਹ ਹਜ਼ਾਰ ਦੀ ਖਾਲੀ ਵੱਛੀ ਮਿਲਦੀ ਹੈ,
ਹਾਂ, ਮੈਂ ਹੁਣ ਆਹ ਵੀਡੀਓ ਜੇਰ ਜੂਰ ਦੀ ਸਾਰੀ ਆਪਣੇ ਕੋਲੇ ਆ ਬਾਈ।
ਉਹਦੀ ਗਾਰੰਟੀ ਆ।
ਹਾਂ, ਆਹ ਕੱਦ ਮੇਰੇ ਤੋਂ ਹਿਸਾਬ ਲਾ ਲੈਣ ਬਾਈ, ਮੇਰਾ ਪੰਜ ਫੁੱਟ ਛੇ ਇੰਚ ਕੱਦ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰੇ। ਤੇ ਛੱਬੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਬਾਕੀ ਮਗਰ ਵੱਛੀ ਵੀ ਉਹਨੇ ਦੀ ਤਾਂ ਤਿਆਰ ਹੋ ਜਾਣੀ ਛੇ ਮਹੀਨਿਆਂ ਨੂੰ ਵੀਰੇ।
ਦੇ ਦੇਣੀ ਬਾਈ। ਹਾਂ, ਆਹ ਮਗਰੋਂ ਲੇਵਾ ਫਾਦੇ ਬਾਈ।
ਲੋ ਹਵਾਨਾ ਚੈੱਕ ਕਰ ਲਓ, ਥਣ ਟੌਪ ਦਾ ਲੱਗਿਆ, ਦਸ ਬਾਰਾਂ ਕਿਲੋ ਤਾਂ ਦੁੱਧ ਕਹਿੰਦਾ ਵੀ ਕੀ ਆ।
ਹੂੰ
ਬਾਕੀ ਨੰਬਰ ਸਕਰੀਨ ਤੇ ਚੱਲੂਗਾ। ਦੋ ਨੰਬਰ ਵੀਰੇ, ਬੱਚੇ ਦੀ ਕਿੰਨੀ ਕੁ ਉਮਰ ਆ?
ਹੂੰ ਬਾਈ ਅੱਠ ਮੰਥ ਦਾ ਬੱਚਾ ਜੀ।
ਸਮਾਂ ਬੜਾ ਚੰਗਾ ਹੈ।
ਹਾਂ ਬਾਈ,
ਠੀਕ ਹੈ ਜੀ, ਕੋਈ ਸੀਮਨ ਰਿਕਾਰਡ?
ਉਹ ਤਾਂ ਨਹੀਂ ਬਾਈ ਹੈਗਾ, ਐਵੇਂ ਮੈਂ ਕਹੀ ਜਾਵਾਂ।
ਠੀਕ ਹੈ ਜੀ,
ਥਣ ਚਾਰ ਹੀ ਹੋਣਗੇ, ਗੁਲਾਬੀ ਥਣ ਹੋਣਗੇ।
ਗਾਰੰਟੀ ਜੀ, ਦੰਦਾਂ ਦੀ ਵੀ ਗਾਰੰਟੀ, ਮਾਂ ਦਾ ਦੁੱਧ
ਹਾਂ, ਫੋੜ ਛਾਂਗ ਦੀ ਗਾਰੰਟੀ ਆਪਣੀ ਹੈ, ਦੰਦਾਂ ਦੀ ਵੀ ਗਾਰੰਟੀ, ਅੱਠ ਮੰਥ ਦੀ ਉਹਦੀ ਵੀ ਗਾਰੰਟੀ ਆ। ਮਾਂ ਬੱਤੀ ਪਲੱਸ ਚੱਲੀ ਜਾਂਦੀ ਹੈ।
ਟੌਪ ਦੀ ਫਾਰਮ ਟਾਈਪ ਹੀ ਹੈ।
ਹਾਂ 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 ਬਾਈ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਛੋਟੀ ਜੀ
ਇਹਦੀ ਡਿਮਾਂਡ ਛੋਟੀ ਜਿਹੀ ਇਹਦੀ ਹੋਊਗੀ ਉੱਨੀ ਹਜ਼ਾਰ ਰੁਪਈਏ।
ਹੋ ਜੂ ਮਾਨਤਾਨ।
ਮਾਨ ਤਾਂ ਨਹੀਂ ਹੋਣਾ ਇਹ 'ਚੋਂ।
ਉੱਨੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਫੋੜ ਛਾਂਗ ਦੀ ਵੀ ਗਾਰੰਟੀ ਹੈ, ਝੋਲੀ ਚੰਗੀ ਆ, ਬਰੀਡ ਵਾਈਜ਼ ਪੂਰੀ ਚੰਗੀ ਆ। ਮੇਨ ਗੱਲ ਸੰਭੀ ਪਲੀ ਫੁੱਲ ਆ। ਮਦਰ ਮਿਲਕ ਰਿਕਾਰਡ ਬੱਤੀ ਲੀਟਰ ਦਾ ਜੀ। ਬਾਕੀ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਪਰਖ ਉਹਨਾਂ ਨੇ ਕਰ ਹੀ ਲੈਣੀ ਹੈ ਜੀ। ਝੋਲੀ ਬਹੁਤ ਸੋਹਣੀ ਹੈ ਜੀ।
ਮੋੜ ਲਿਆਈ ਵੀਰੇ। ਜਾਇਜ਼ ਡਿਮਾਂਡ ਆ ਜੀ ਉੱਨੀ ਹਜ਼ਾਰ ਰੁਪਈਆ।
ਵੱਛੀ ਆਪ ਦੱਸੂਗੀ ਬਾਈ।
ਸਹੀ ਗੱਲ ਆ ਜੀ, ਜੇ ਕਿਸੇ ਹੋਰ ਕੋਲ ਹੁੰਦੀ ਤਾਂ ਪੱਚੀ ਤੀਹ ਹਜ਼ਾਰ ਹੋਣਾ ਸੀਗਾ।
ਹੂੰ। ਬਾ ਇਹਦਾ ਨਾਲ ਨਵਾਈ ਧੋਈ ਮੀਂਹ ਆਈ ਜਾਂਦਾ ਸੀਗਾ, ਨਵਾਈ ਕੀਤੀ ਨਹੀਂ, ਚਮਕ ਨਹੀਂ ਸੀਗੀ ਬਈ ਯਾਰ, ਆ ਹੁਣੇ ਨਿਕਲੀ ਧੁੱਪ।
ਠੀਕ ਆ, ਥੋੜਾ ਮੌਸਮ ਖਰਾਬ ਸੀਗਾ ਨਾ ਤਾਂ ਕਰਕੇ। ਠੀਕ ਹੈ ਜੀ, ਉੱਨੀ ਹਜ਼ਾਰ ਰੁਪਈਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ।
ਹੂੰ।
ਅੱਗੇ ਵੀਰੇ ਤਿੰਨ ਨੰਬਰ ਨਾ ਕਿਹਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਵੈੜ ਸੂਈ ਵੀ ਆ ਜੀ।
ਠੀਕ ਹੈ ਜੀ, ਕਦੋਂ ਸੂਈ ਆ?
ਇਹਦਾ ਸੂਈ ਨੂੰ ਅਗਲਿਆਂ ਦੇ ਦੱਸਣ ਤੱਕ ਦੋ ਮਹੀਨੇ ਹੋਏ ਵੇ ਪੂਰੇ ਬਈ, ਡੇਢ ਕਹਿੰਦੇ, ਦੋ ਲਾ ਲਾ ਬਈ।
ਜਿੰਨਾ ਮਰਜ਼ੀ ਮੰਨ ਕੇ ਆ ਜੇ ਆਪਣੀ ਲਿਆਂਦੀ ਹੈ।
ਹੂੰ, ਹਾਂ, ਆਪਣੀ ਲਿਆਂਦੀ ਹੈ।
ਠੀਕ ਹੈ, ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਇਸ ਟਾਈਮ ਬਾਰਾਂ ਲੀਟਰ ਕੰਡੇ ਵਾਲਾ ਤਿਆਰ ਦੇ ਦਾਂਗੇ।
ਜੋਕ ਕੇ ਦੇ ਦਾਂਗੇ,
ਧਾਰ ਦੀ ਪੋਲੀ ਆ, ਸੀਲ ਆ, ਪੂਰੀ ਗੰਨੇ ਵਰਗੀ ਚਵਾਈ ਆਉਂਦੀ ਹੈ।
ਤੋਰ ਕੇ ਦਿਖਾ ਦੀ।
ਹਾਂ ਹਾਂ, ਫੋੜ ਜੀ ਆ ਬਾਈ।
ਆ ਫੋਟ ਜੀ ਫੁੱਟੀ ਵੀ ਇੱਕ ਵੈਸੇ। ਠੀਕ ਆ ਜੀ,
ਹੂੰ।
ਛੋਟਾ ਛੋਟੀ ਫੋਟ ਜੀ ਆ, ਸਿੰਗ ਜਾਂ ਫੁੱਟਿਆ ਵਾ ਜੀ।
ਨਿੱਗਰ ਫਿੱਗਰ ਬਹੁਤ ਆ ਬਾਈ।
ਬਾਕੀ ਵਜਨ ਵਜੂਦ ਚੰਗਾ, ਹਾਈਟ ਲੈਂਥ ਪੂਰੀ ਚੰਗੀ ਆ।
ਬਹੁਤ। ਹੂੰ।
ਸੂਈ ਨੂੰ ਜਿੰਨਾ ਸਮਾਂ ਵੀਰੇ ਮਰਜ਼ੀ ਮੰਨ ਲਿਓ, ਮਾਲਕਾਂ ਨੇ ਡੇਢ ਕਹਿ ਕੇ ਦਿੱਤੀ ਆ, ਬਾਈ ਕਹਿੰਦਾ ਆਪਾਂ ਦੋ ਮੰਨ ਕੇ ਲਈ ਆ। ਜਿਹੜਾ ਨੈਟ ਦੁੱਧ ਤਿਆਰ ਹੋਊਗਾ ਉਹ ਬਾਰਾਂ ਕਿੱਲੋ ਆ। ਆਪਦਾ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ।
ਫਿਕਸ ਫਿਕਸ ਰੇਟ ਦੀ ਆ ਬਾਈ।
ਪੂਰਾ ਮੱਝਾਂ ਵਰਗਾ ਮੋਟਾ ਥਣ ਲੱਗਿਆ, ਬਾਕੀ ਫਿਟਨੈਸ ਵਾਲਾ ਹਵਾਨਾ ਚੈੱਕ ਕਰ ਸਕਦੇ ਹੋ।
ਹੂੰ। ਹੂੰ।
ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਠੰਡੀ ਸੀਲ ਦੀ ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ, ਦੁੱਧ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਹੋ। ਤੇ ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਵੀ ਬਈ ਜਮਾ ਜਾਇਜ਼ ਜੀ ਆ ਬਰਾੜਾ, ਤਰਤਾਲੀ ਹਜ਼ਾਰ ਰੁਪਈਆ ਬਈ।
ਠੀਕ ਹੈ ਜੀ, ਹੋ ਜੂ ਮਾਨ ਤਾਨ।
ਹਾਂ, ਉਹ ਚ ਮਾਨਤ ਨੂੰ।
ਠੀਕ ਹੈ ਜੀ, ਤਰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਵਿੱਚੋਂ ਮਾਣ ਤਾਨ ਬਾਈ ਕਹਿੰਦਾ ਕਰ ਦਾਂਗੇ। ਤੇ ਬਾਰਾਂ ਕਿਲੋ ਆਪਦਾ ਕੋਈ ਵੀ ਸੱਜਣ ਜੋਕ ਕੇ ਲਿਜਾ ਸਕਦਾ। ਬਾਕੀ ਜਿਹਨੂੰ ਨਾ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।